ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਲਾਲਣ ਤੈਂ ਪਾਇਆ ਆਪ ਗਵਾਇਆ, ਜੈ ਧਨ ਭਾਗ ਮਥਾਣੇ। ਮਸਤਕ ਦੇ ਭਾਗ ਬਣੇ ਜਿਨ੍ਹਾਂ ਨੇ ਆਪਾ ਭਾਵ ਛੱਡਿਆ। ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੈ ਕੋਏ। ਮਿਲਣ ਵਾਸਤੇ ਚੱਲਿਆ ਤੇ ਮਹਾਰਾਜ ਕਹਿੰਦੇ ਕਿਸੇ ਨੂੰ ਨਾਲ ਨਾ ਲੈ ਕੇ ਜਾਈ, ਆਪਣੀ ਹਉ, ਆਪਣੀ ਮੈਂ, ਆਪਣਾ ਰੁਤਬਾ, ਇਹ ਸਾਰਾ ਕੁਝ ਛੱਡ ਕੇ ਜਾਈ, ਕਿਉਂਕਿ ਤੂੰ ਉਹਨੂੰ ਮਿਲਣ ਚੱਲਿਆ ਜਿਹਨੂੰ ਤੇਰੀਆਂ ਇਹਨਾਂ ਚੀਜ਼ਾਂ ਨਾਲ ਕੋਈ ਵਾਹ ਵਾਸਤਾ ਨਹੀਂ। ਉਹਦੇ ਦਰ ਤੋਂ ਤੇ ਲੋਕ ਮੰਗਦੇ ਆ, ਉਹਨੂੰ ਤੇਰੀਆਂ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ। ਉੱਥੇ ਪ੍ਰਵਾਨ ਤਾਂ ਹੋਏਗਾ ਜੇ ਸਾਰਾ ਕੁਝ ਛੱਡ ਕੇ ਜਾਏਗਾ। ਤੇ ਉਹਦੇ ਅੱਗੇ ਅਰਦਾਸ ਕਰੀ ਵੀ ਮਹਾਰਾਜ ਮੈਂ ਅੱਗੇ ਨੂੰ ਜਾਵਾਂ, ਅੱਗੇ ਨੂੰ ਤੁਰਾਂ, ਪਿੱਛੇ ਨੂੰ ਨਾ ਜਾਵਾਂ। ਕਿਉਂਕਿ ਹੁੰਦਾ ਨਾ ਬੰਦਾ ਕਹਿੰਦਾ ਜੀ ਤੀਹ ਸਾਲ ਹੋ ਗਏ ਪਰ ਸੁਰਤ ਕਰਕੇ ਉੱਥੇ ਖਲੋਤੇ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਇੰਨਾ ਲੰਮਾ ਸਮਾਂ ਹੋ ਗਿਆ, ਬਾਣੀ ਪੜ੍ਹਦੇ ਇੰਨਾ ਲੰਮਾ ਸਮਾਂ ਹੋ ਗਿਆ। ਆਖਿਆ ਇਹਨੂੰ ਮਿਲਣ ਵਾਸਤੇ ਜਦੋਂ ਜਾਏਗਾ ਨਾ, ਫਿਰ ਸਾਰਾ ਕੁਝ ਛੱਡ ਕੇ ਜਾਈ। ਕਬੀਰ ਸਾਧੂ ਕੋ ਮਿਲਣੇ ਜਾਈਏ, ਸਾਥ ਨਾ ਲੀਜੈ ਕੋਏ, ਪਾਛੇ ਪਾਉ ਨਾ ਦੀਜੀਐ, ਆਗੇ ਹੋਏ ਸੋ ਹੋਏ। ਉਹਨੂੰ ਕੋ ਕਿਰਪਾ ਕਰ ਸੁਰਤ ਕਰਕੇ ਅੱਗੇ ਨੂੰ ਤੁਰੀਏ, ਅੱਗੇ ਨੂੰ ਪੈਂਡਾ ਤੈਅ ਕਰੀਏ। ਇਹ ਨਾ ਹੋਵੇ ਵੀ ਫਿਰ ਕਰਨੀ ਕਰਕੇ ਪਿੱਛੇ ਨੂੰ ਤੁਰੀਏ ਤੇ ਇੱਧਰ ਸਮਾਂ ਗਿਣਦੇ ਜਾਈਏ ਵੀ ਇੰਨਾ ਸਮਾਂ ਹੋ ਗਿਆ। ਹੁਣ ਵੇਖੋ ਅਗਲਾ ਬਚਨ, ਜਿਨ੍ਹਾਂ ਤੇ ਐਸੀ ਉਹਨੇ ਕਿਰਪਾ ਕੀਤੀ ਆ, ਬਾਹਾਂ ਪਕੜ ਠਾਕੁਰ ਹਉ ਘਿੱਦੀ। ਉਹ ਕਹਿੰਦੇ ਜਦੋਂ ਤੂੰ ਆਪਾ ਭਾਵ ਛੱਡੇਗਾ ਨਾ, ਫਿਰ ਉਹਨੇ ਤੇਰੀ ਬਾਂਹ ਫੜ ਕੇ ਤੈਨੂੰ ਆਪਣੇ ਕੋਲ ਬਿਠਾ ਲੈਣਾ। ਤੇ ਮਹਾਰਾਜ ਮੇਰੇ ਔਗਣ, ਮੇਰੇ ਐਬ, ਸਾਹਿਬ ਕਹਿੰਦੇ ਫਿਰ ਗੁਣ ਅਵਗਣ ਨਾ ਪਛਾਣੇ, ਉਹ ਫਿਰ ਇਹਨਾਂ ਵਿਚਾਰਾਂ ਵਿੱਚ ਨਹੀਂ ਪੈਂਦਾ। ਉਹ ਫਿਰ ਤੇਰੇ ਵਿੱਚ ਕੀ ਗੁਣ ਆ ਤੇ ਕੀ ਔਗਣ ਆ, ਉਹ ਇਹਨਾਂ ਦਾ ਲੇਖਾ ਨਹੀਂ ਕਰਦਾ, ਕਿਉਂਕਿ ਜੇ ਉਹ ਇਹ ਲੇਖਾ ਕਰੇ ਫਿਰ ਮਹਾਰਾਜ ਕਹਿੰਦੇ ਲੇਖੇ ਕਤੇ ਨਾ ਛੁੱਟੀਐ ਖਿਨ ਖਿਨ ਭੁੱਲਣਹਾਰ। ਜੇ ਲੇਖਿਆਂ ਵਿੱਚ ਪਵੇ ਤੇ ਫਿਰ ਤੇ ਬੰਦਾ ਛੁੱਟ ਹੀ ਨਹੀਂ ਸਕਦਾ, ਕਿਉਂਕਿ ਆਪਾਂ ਤੇ ਖਿਨ ਖਿਨ ਭੁੱਲਣਹਾਰ ਹਾਂ। ਮਹਾਰਾਜ ਦੀ ਬਾਣੀ ਕਹਿੰਦੀ ਜੇ ਉਹ ਲੇਖੇ 'ਚ ਪੈ ਗਿਆ, ਜੇ ਉਹ ਇਹ ਹਿਸਾਬ ਕਿਤਾਬ ਕਰਨ ਲੱਗਾ, ਫਿਰ ਤੇ ਆਪਾਂ ਛੁੱਟਿਆ ਨਹੀਂ ਜਾਣਾ ਆਪਣੇ ਕੋਲੋਂ। ਇਸ ਕਰਕੇ ਸਾਹਿਬ ਕਹਿੰਦੇ ਉਹਨੇ ਬਾਂਹ ਫੜ ਕੇ ਆਪਣੇ ਕੋਲ ਬਿਠਾਇਆ। ਗੁਣ ਅਵਗਣ ਨਾ ਪਛਾਣੇ, ਗੁਣ ਹਾਰ ਤੈਂ ਪਾਇਆ, ਰੰਗ ਲਾਲ ਬਣਾਇਆ। ਉਹਨੇ ਗੁਣਾਂ ਦਾ ਹਾਰ ਪਾਤਾ ਗਲ 'ਚ ਤੇ ਰੰਗ ਉਹ ਬਣਾਇਆ ਜਿਹੜਾ ਭਗਤੀ ਦਾ, ਇਬਾਦਤ ਦਾ, ਪ੍ਰੇਮ ਦਾ ਉਹਨੇ ਸਾਡੇ ਜੀਵਨ ਤੇ ਚਾੜ੍ਹ ਦਿੱਤਾ। ਕਿਉਂਕਿ ਹਜ਼ੂਰ ਕਹਿੰਦੇ ਨਾ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ। ਲਾਲ ਰੰਗ ਤੋਂ ਭਾਵ ਉਹ ਰੰਗ ਜਿਹੜਾ ਪਿਆਰਾ ਸਾਡੇ ਜੀਵਨ ਤੇ ਚੜ੍ਹਦਾ ਹੈ, ਜਿਹੜਾ ਰੰਗ ਵੱਡਿਆਂ ਭਾਗਾਂ ਵਾਲਿਆਂ ਨੂੰ ਮਿਲਦਾ। ਮਹਾਰਾਜ ਨੇ ਕਿਰਪਾ ਕੀਤੀ, ਗੁਣ ਹਾਰ ਤੈਂ ਪਾਇਆ, ਰੰਗ ਲਾਲ ਬਣਾਇਆ, ਤਿਸ ਹੱਬੋ ਕਿਛ ਸੁਹੰਦਾ। ਆਖਿਆ ਵੀ ਸਾਰਾ ਕੁਝ ਫਿਰ ਸੋਹਣਾ ਲੱਗਣ ਲੱਗਾ। ਜਨ ਨਾਨਕ ਧੰਨ ਸੁਹਾਗਣ ਸਾਈ, ਆਖ ਉਹ ਸੁਹਾਗਣ ਹੈ, ਧੰਨ ਹੈ, ਵੱਡੇ ਭਾਗਾਂ ਵਾਲੀ ਹੈ। ਮਹਾਰਾਜ ਕੌਣ? ਜਿਸ ਸੰਗ ਪਤਾਰ ਵਸੰਦਾ, ਜਿਹਦੇ ਨਾਲ ਉਹ ਪਤਾਰ, ਉਹ ਮਾਲਕ, ਉਹ ਪਤੀ ਵਸਦਾ ਹੈ। ਹਜ਼ੂਰ ਕਹਿੰਦੇ ਉਹ ਸੁਹਾਗਣ ਹੈ।
ਤੇ ਇੱਥੋਂ ਤੇ ਆਪਾਂ ਤੁਰੇ ਸਾਂ ਵੀ ਮਹਾਰਾਜ ਦੇ ਘਰ ਤੇ ਪ੍ਰਵਾਨ ਹੋਈਏ, ਸਾਡੇ ਕੋਲੋਂ ਜੀਵਨ ਹੋਵੇ। ਢੂੰਡਦੀਏ ਸੁਹਾਗ ਕੂ ਤੈ ਤਨ ਕਾਈ ਕੋਰ। ਮਹਾਰਾਜ ਨੇ ਪਹਿਲੇ ਬਚਨ ਵਿੱਚ ਆਖਿਆ, ਯਾਰ ਵੇ ਫਿਰ ਆਪਣ ਭਾਣਾ ਕਿਛ ਨਹੀਂ ਸੀ ਛੰਦਾ, ਮੁਥਾਜੀ ਮੁੱਕ ਜਾਂਦੀ ਹੈ। ਢੂੰਡਦੀਏ ਸੁਹਾਗ ਕੂ ਤੈ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾਂ ਝਾਕ ਨ ਹੋਰ। ਮਹਾਰਾਜ ਕਹਿੰਦੇ ਉਹਨਾਂ ਦੀ ਝਾਕ ਮੁੱਕ ਜਾਂਦੀ ਹੈ, ਉਹਨਾਂ ਦੀ ਮੁਥਾਜਗੀ ਮੁੱਕ ਜਾਂਦੀ ਹੈ, ਜਿਨ੍ਹਾਂ ਦੇ ਨਾਂ ਨਾਲ ਇਹ ਸ਼ਬਦ ਲੱਗ ਜਾਂਦਾ ਵੀ ਇਹ ਉਸ ਗੁਰੂ ਦੇ ਸਿੱਖ ਆ, ਉੱਥੇ ਮੁਥਾਜਗੀ ਮੁੱਕ ਗਈ। ਅੱਗੇ ਮਹਾਰਾਜ ਕਿਰਪਾ ਕਰਦੇ, ਯਾਰ ਵੇ ਨਿਤ ਸੁਖ ਸੁਖੇਂਦੀ ਸਾ ਮੈਂ ਪਾਈ। ਹੇ ਮੇਰੇ ਸੱਜਣ, ਮੇਰੇ ਮਾਲਕ, ਮੈਂ ਰੋਜ਼ ਸੁੱਖਾਂ ਸੁੱਖਦੀ ਸਾਂ, ਉਹਦੀ ਮੈਨੂੰ ਪ੍ਰਾਪਤੀ ਹੋ ਗਈ। ਰੋਜ਼ ਸੁੱਖਾਂ ਸੁੱਖਦੀ ਸਾਂ, ਉਹਦੀ ਮੈਨੂੰ ਪ੍ਰਾਪਤੀ ਹੋ ਗਈ। ਕੀ ਸੁੱਖ ਸੁਖੀ ਆ? ਵਰ ਲੋੜੀਂਦਾ ਆਇਆ ਵੱਜੀ ਵਧਾਈ। ਉਹ ਪਤੀ ਉਹ ਵਰ ਮਿਲੇ ਤਾਂ ਕਿ ਜੀਵਨ 'ਚ ਖੇੜਾ ਆ ਜਾਏ। ਤੇ ਇੱਥੇ ਕਿਉਂਕਿ ਇਹ ਸ਼ਬਦ ਸਾਨੂੰ ਕੋਈ ਨਵਾਂ ਨਹੀਂ, ਜਿਹੜਾ ਸੁੱਖਾਂ ਸੁੱਖਣ ਦੀ ਗੱਲ ਹੈ ਵੀ ਆਹ ਮਿਲ ਜਾਏ ਉੱਥੇ ਸੁੱਖ ਸੁੱਖ ਲਈ, ਆਹ ਮਿਲ ਜਾਏ ਉੱਥੇ ਸੁੱਖ ਸੁੱਖ। ਮਹਾਰਾਜ ਅਸੀਂ ਤੇ ਸੁੱਖਾਂ ਸੁੱਖਦੇ ਰਹੇ ਵੀ ਦੁਨਿਆਵੀ ਵਸਤੂਆਂ ਮਿਲ ਜਾਣ, ਅਸੀਂ ਤੇਰੇ ਕੋਲ ਆ ਕੇ ਵੀ ਇਹ ਸੁੱਖਾਂ ਸੁੱਖਦੇ ਰਹੇ, ਪਰ ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਜਿਹੜੀ ਸੁੱਖ ਧੰਨ ਗੁਰੂ ਅਰਜਨ ਸਾਹਿਬ ਨੇ ਸੁੱਖੀ ਹੈ ਉਹ ਕਿੰਨੀ ਵਡੇਰੀ ਹੈ। ਅਸਲ ਵਿੱਚ ਸੁੱਖ ਤੇ ਚਾਹੀਦੀ ਸੀ, ਪਰ ਅਸੀਂ ਦੁਨਿਆਵੀ ਜੀਵ ਪਤਾ ਨਹੀਂ ਜਿਨ੍ਹਾਂ ਥਾਵਾਂ ਤੇ ਕਦੇ ਗਏ ਵੀ ਨਾ ਹੋਈਏ, ਸੁਣ ਲਈਏ, ਉਹ ਪਤਾ ਲੱਗਦਾ ਵੀ ਜਦੋਂ ਬਾਅਦ ਵਿੱਚ ਉਹ ਦਾਤ ਮਿਲ ਜਾਂਦੀ ਆ, ਫਿਰ ਮਾਈ ਨੇ ਸਾਰੇ ਘਰਦਿਆਂ ਨੂੰ ਆਖਿਆ ਹੁੰਦਾ ਵੀ ਉੱਥੇ ਵੀ ਸੁੱਖ ਸੁੱਖੀ ਆ, ਉੱਥੇ ਵੀ ਜਾਣਾ ਆਪਾਂ, ਉੱਥੇ ਵੀ ਸੁੱਖ ਲਾਉਣੀ, ਉੱਥੇ ਵੀ ਜਾਣਾ।
ਪਰ ਮਹਾਰਾਜ ਕਹਿੰਦੇ ਵੀ ਜੇ ਸੁੱਖ ਸੁਖਣੀ ਆ ਤੇ ਇਹ ਸੁਖੀ ਏ ਵੀ ਸਾਨੂੰ ਗੁਰੂ ਮਿਲ ਜਾਏ, ਸਾਨੂੰ ਇਹ ਪਿਆਰਾ ਮਿਲ ਜਾਏ। ਯਾਰ ਵੇ ਨਿਤ ਸੁਖ ਸੁਖੇਂਦੀ ਸਾ ਮੈਂ ਪਾਈ, ਵਰ ਲੋੜੀਂਦਾ ਆਇਆ ਵੱਜੀ ਵਾਧਾਈ। ਮਹਾ ਮੰਗਲ ਰਹਿਸ ਥੀਆ, ਪਿਰ ਦਿਆਲ ਸਦ ਨਵ ਰੰਗੀਆ। ਸਾਡੇ ਜੀਵਨ ਅੰਦਰ ਮੰਗਲ ਖੁਸ਼ੀ ਦਾ ਗੀਤ ਆਵੇ, ਕਿਉਂਕਿ ਉਹ ਜਿਹੜਾ ਪਿਰ ਹੈ, ਪਿਆਰਾ ਹੈ, ਉਹ ਦਇਆ ਦਾ ਘਰ ਹੈ। ਸਦ ਨਵ ਰੰਗੀਆ ਆਖਿਆ ਇੱਥੇ ਆ ਕੇ ਸਾਨੂੰ ਨਵਾਂ ਰੰਗ ਚੜ੍ਹਦਾ ਹੈ, ਇੱਥੇ ਆ ਕੇ ਨਵਾਂ ਰੰਗ।